ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਨਵੇਂ ਨਵੇਂ ਸੂਟ ਆ ਗਏ ਨੇ ਗਰਮੀਆਂ ਲਈ ਸਪੈਸ਼ਲ, ਗਰਮੀਆਂ ਲਈ ਸਪੈਸ਼ਲ ਕਲੈਕਸ਼ਨ ਆਈਆਂ ਨੇ। ਰੰਗ ਬਹੁਤ ਸੋਹਣੇ ਨੇ, ਪਿਆਰੇ ਨੇ ਤੇ ਇਹਨਾਂ ਵਿੱਚ ਜਿਹੜੀਆਂ ਆਪਸ਼ਨ ਵੀ ਆਉਂਦੀਆਂ ਨੇ, ਉਹ ਲਗਭਗ ਸੌ ਤੋਂ ਉੱਪਰ ਦੀਆਂ ਆਪਸ਼ਨ ਆਈਆਂ ਨੇ ਤੇ ਸਾਰੇ ਹੀ ਸੂਟ ਕਾਟਨ ਦੇ ਨੇ। ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ ਤੇ ਕਾਟਨ ਦਾ ਨਾਲ ਦੁਪੱਟਾ ਆਏਗਾ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਤੇ ਢਾਈ ਮੀਟਰ ਦਾ ਨਾਲ ਦੁਪੱਟਾ। ਫੈਬਰਿਕ ਇਹਨਾਂ ਸੂਟਾਂ ਦਾ ਕਾਟਨ ਹੈ। ਰੰਗ ਇਹਦੇ ਵਿੱਚ ਸੌ ਤੋਂ ਉੱਪਰ ਹੈਗੇ ਨੇ। ਕੁਛ ਜਿਹੜੇ ਵਿੱਚ ਕਲੈਕਸ਼ਨ ਆਉਣਗੀਆਂ, ਉਹਨਾਂ ਦੇ ਗਲਾ ਜਿਹੜਾ ਬਣਿਆ ਹੋਇਆ, ਉੱਤੇ ਵੀ ਐਮਬ੍ਰੋਇਡਰੀ ਆਏਗੀ। ਕੁਛ ਕੁਛ ਤੇ ਆਏਗਾ ਘੇਰੇ ਤੇ ਲੈਸ ਲੱਗੀ ਹੈ, ਕੁਛ ਤੇ ਐਵੇਂ ਹੋਏਗਾ ਕਿ ਜਿਵੇਂ ਸਿੱਧਾ ਸਟ੍ਰੇਟ ਸਟ੍ਰਾਈਪਸ ਵਿੱਚ ਤੁਹਾਨੂੰ ਐਮਬ੍ਰੋਇਡਰੀ ਮਿਲੇਗੀ। ਬਾਟਮ ਜਿਹੜਾ ਹੈ, ਉਹ ਕੁਛ ਨਾਲ ਪਲੇਨ ਆਏਗਾ। ਮੋਸਟਲੀ ਜਿਹੜੇ ਸੂਟ ਨੇ, ਉਹਨਾਂ ਨਾਲ ਬਾਟਮ ਇਹਨਾਂ ਦਾ ਪ੍ਰਿੰਟਡ ਹੈ। ਕੁਛ ਸੂਟਾਂ ਨਾਲ ਬਾਟਮ ਪਲੇਨ ਆਏਗਾ, ਬਾਕੀ ਨਾਲ ਪ੍ਰਿੰਟਡ ਹੈ ਤੇ ਕੁਛ ਨਾਲ ਆਏਗਾ ਕਿ ਇਹਨਾਂ ਦੇ ਬਾਟਮ ਤੇ ਵੀ ਥੋੜ੍ਹੀ ਜਿਹੀ ਕਢਾਈ ਹੋਏਗੀ। ਇਹਨਾਂ ਵਿੱਚ ਹਮੇਸ਼ਾ ਬਹੁਤ ਜ਼ਿਆਦਾ ਆਪਸ਼ਨ ਆਉਂਦੀਆਂ ਨੇ ਤੇ ਇਸ ਵਾਰੀ ਵੀ ਕਾਫੀ ਆਪਸ਼ਨਾਂ ਆਈਆਂ ਨੇ। ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ ਤੇ ਕਾਟਨ ਦਾ ਦੁਪੱਟਾ, ਢਾਈ ਢਾਈ ਮੀਟਰ ਦੀ ਲੈਂਥ ਦੇ ਨਾਲ। ਰੇਟ ਜਿਹੜਾ ਇਹਦਾ ਸਿਰਫ ਤੇ ਸਿਰਫ ਚਾਰ ਸੌ ਅੱਸੀ ਰੁਪਏ ਆ। ਸਿਰਫ ਤੇ ਸਿਰਫ ਚਾਰ ਸੌ ਅੱਸੀ ਰੁਪਿਆਂ ਦੇ ਵਿੱਚ ਫ੍ਰੀ ਸ਼ਿਪਿੰਗ ਚਾਰਜਸ ਦੇ ਨਾਲ ਤੁਸੀਂ ਘਰ ਬੈਠੇ ਇਹ ਵਾਲੇ ਬਹੁਤ ਹੀ ਪਿਆਰੇ ਸੋਹਣੇ ਸੂਟ ਮੰਗਵਾ ਸਕਦੇ ਹੋ। ਗਰਮੀਆਂ ਆ ਰਹੀਆਂ ਨੇ ਤੇ ਸਮਰ ਸਪੈਸ਼ਲ ਇਹ ਕਲੈਕਸ਼ਨਾਂ ਨੇ। ਕਾਟਨ ਦਾ ਫੈਬਰਿਕ ਹੈ ਤੇ ਫੈਬਰਿਕ ਵੀ ਜਿਹੜਾ ਬਹੁਤ ਹੀ ਜ਼ਿਆਦਾ ਸੋਫਟ ਹੁੰਦਾ, ਸੁਪੀਰੀਅਰ ਕੁਆਲਿਟੀ ਦਾ ਸੋਫਟ ਹੁੰਦਾ, ਬਿਲਕੁਲ ਲਾਈਟ weight ਹੁੰਦਾ, ਟਰਾਂਸਪੇਰੈਂਟ ਵੀ ਨਹੀਂ ਹੈ, ਪ੍ਰੋਪਰ ਸ਼ੇਡ ਹੈਗੀ ਹੈ, ਥਿਕਨੈਸ ਪੂਰੀ ਹੈ ਕੱਪੜੇ ਵਿੱਚ, ਟਰਾਂਸਪੇਰੈਂਟ ਨਹੀਂ ਹੈ, ਬਟ ਇਹ ਕਿ ਜਿਹੜਾ ਕੱਪੜਾ ਹੈ ਬਹੁਤ ਜ਼ਿਆਦਾ ਸੋਫਟ ਹੈ, ਗਰਮੀਆਂ ਵਿੱਚ ਪਾਉਣ ਲਈ ਬਹੁਤ ਹੀ ਜ਼ਿਆਦਾ ਬੈਸਟ ਹੈ। ਬਾਕੀ ਅਗਰ ਤੁਸੀਂ ਕੋਈ ਬਾਏ ਕਰਨਾ ਇਹਨਾਂ ਵਿੱਚੋਂ ਤਾਂ ਨੰਬਰ ਮੈਂ ਆਪਣਾ six two three nine two four five seven five zero ਦਿੱਤਾ। ਇਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਅਗਰ ਇਹਨਾਂ ਸੂਟਾਂ ਵਿੱਚੋਂ ਕੋਈ ਸੂਟ ਬਾਈ ਕਰਨਾ ਜਾਂ ਕਿਸੇ ਵੀ ਸੂਟ ਦੀ ਕੁਐਰੀ ਕਰਨੀ ਹੈ, ਤੁਹਾਨੂੰ ਰਿਪਲਾਈ ਜ਼ਰੂਰ ਆਏਗਾ। ਜੇਕਰ ਕਲੈਕਸ਼ਨਾਂ ਪਸੰਦ ਆਉਣ ਤਾਂ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਹੜੇ ਸੂਟ ਪਸੰਦ ਆਏ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਜੇਕਰ ਚੈਨਲ ਤੇ ਫਸਟ ਟਾਈਮ ਆਏ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਹੈ, ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੀਆਂ, ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਜਿਵੇਂ ਕਿ ਹੁਣ ਗਰਮੀਆਂ ਆ ਗਈਆਂ ਨੇ ਤੇ ਗਰਮੀਆਂ ਵਿੱਚ ਕਾਟਨ ਦੇ, ਕਢਾਈਆਂ ਵਾਲੇ ਕਾਟਨ ਦੇ ਸਸਤੇ ਸਸਤੇ ਸੂਟ ਬਹੁਤ ਹੀ ਪਿਆਰੇ ਨਵੇਂ ਨਵੇਂ ਰੰਗਾਂ ਵਿੱਚ ਕਿਹੜੇ ਕਿਹੜੇ ਆ ਰਹੇ ਨੇ। ਜੇਕਰ ਚੈਨਲ ਸਬਸਕ੍ਰਾਈਬ ਕੀਤਾ ਹੋਏਗਾ ਤੇ ਬੈਲ ਆਈਕਨ ਨੂੰ ਪ੍ਰੈਸ ਕੀਤਾ ਹੋਏਗਾ, ਤਾਂ ਹੀ ਤੁਹਾਡੇ ਤੱਕ ਜਦੋਂ ਮੈਂ ਵੀਡੀਓ ਅਪਲੋਡ ਕਰਾਂਗੀ, ਉਹਨਾਂ ਦਾ ਨੋਟੀਫਿਕੇਸ਼ਨ ਪਹੁੰਚੇਗਾ। ਤੇ ਵੀਡੀਓ ਜੇਕਰ ਪਸੰਦ ਆਉਂਦੀ ਹੈ ਤਾਂ ਲਾਈਕ ਕਰਕੇ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਤੁਹਾਨੂੰ ਇਹਨਾਂ ਸਾਰੀਆਂ ਕਲੈਕਸ਼ਨਾਂ ਦੇ ਵਿੱਚੋਂ ਕਿਹੜੀ ਕਲੈਕਸ਼ਨ ਜਿਹੜੀ ਸਭ ਤੋਂ ਬੈਸਟ ਲੱਗੀ।
ਅਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ ਤਾਂ ਕਿ ਹੋਰ ਭੈਣਾਂ ਤੱਕ ਵੀ ਜਿਹੜੀਆਂ ਅੱਜ ਕੱਲ੍ਹ ਟਰੈਂਡੀ ਕਾਟਨ ਦੀਆਂ ਕਲੈਕਸ਼ਨਾਂ ਵੈਦਰ ਦੇ ਹਿਸਾਬ ਨਾਲ ਚੱਲ ਰਹੀਆਂ ਨੇ, ਉਹਨਾਂ ਤੱਕ ਵੀ ਪਹੁੰਚ ਜਾਣ ਕਿ ਕਿਹੜੇ ਕਿਹੜੇ ਸੂਟ ਕਿਵੇਂ ਦੇ, ਕਿਹੜੇ ਡਿਜ਼ਾਈਨ ਦੇ ਨਾਲ ਅਤੇ ਕਿਹੜੇ ਪੈਟਰਨ ਦੇ ਨਾਲ ਜਿਹੜੇ ਕਿ ਟਰੈਂਡ ਕਰ ਰਹੇ ਨੇ। ਮੈਂ ਹਮੇਸ਼ਾ ਉਹੀ ਕਲੈਕਸ਼ਨਾਂ ਲੈ ਕੇ ਆਉਂਦੀ ਜਿਹੜੀਆਂ ਅੱਜ ਕੱਲ੍ਹ ਟਰੈਂਡ ਵਿੱਚ ਹੁੰਦੀਆਂ ਨੇ। ਇਹ ਵਾਲੇ ਸੂਟ ਜਿਹੜੇ ਨੇ ਹਰ ਗਰਮੀ ਵਿੱਚ ਬਹੁਤ ਜ਼ਿਆਦਾ ਟਰੈਂਡ ਕਰਦੇ ਨੇ, ਇਸ ਲਈ ਇਹਨਾਂ ਵਿੱਚ ਕੁਛ ਰੰਗ ਜਿਹੜੇ ਨੇ। ਜਿੰਨੀਆਂ ਵੀ ਕਲੈਕਸ਼ਨਾਂ ਅੱਜ ਦੀ ਵੀਡੀਓ ਵਿੱਚ ਮੈਂ ਜਿਹੜੇ ਵੀ ਰੰਗਾਂ ਦੇ ਡਿਜ਼ਾਈਨਾਂ ਦੇ ਸੂਟ ਪਾਏ ਨੇ, ਸਾਰੇ ਦੇ ਸਾਰੇ ਸੂਟ ਅਵੇਲੇਬਲ ਨੇ। ਤੁਸੀਂ ਅਗਰ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਜੋ ਮੈਂ ਆਪਣਾ ਇੱਥੇ ਦਿੱਤਾ ਹੋਇਆ six two three nine two four five seven five zero, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਅਤੇ ਜੇਕਰ ਤੁਸੀਂ ਸਟੇਟਸ ਵੇਖਣਾ ਤਾਂ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ ਕਿ ਤੁਸੀਂ ਸਟੇਟਸ ਵੇਖਣਾ, ਮੈਸੇਜ ਦੇ ਕਰ ਦੇਣਾ ਆਪਣੇ ਨੇਮ ਅਤੇ ਸਿਟੀ ਦੇ ਨੇਮ ਨਾਲ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਜਿਹੜਾ ਸ਼ੋਅ ਹੋ ਜਾਏਗਾ। ਰੋਮਨ ਸਿਲਕ ਦੇ ਟੋਪ ਦੇ ਨਾਲ ਪਾਰਸੀ ਨੈਕ ਵਿੱਚ ਬਹੁਤ ਹੀ ਪਿਆਰਾ ਕੱਟ ਵਰਕ ਦਾ ਦਾਮਨ ਤੇ ਕੱਟ ਵਰਕ ਹੋਇਆ, ਚਾਰ ਰੰਗਾਂ ਵਿੱਚ ਅੱਠ ਸੌ ਨੜਿਨਵੇਂ ਰੁਪਿਆਂ ਦੇ ਵਿੱਚ, ਸਿਰਫ ਤੇ ਸਿਰਫ ਨੌ ਸੌ ਵਿੱਚ ਬਹੁਤ ਹੀ ਪਿਆਰਾ ਸ਼ਿਫੋਨ ਦੇ ਦੁਪੱਟੇ ਨਾਲ ਸੂਟ ਆਇਆ। ਪੰਜ ਰੰਗਾਂ ਵਿੱਚ ਇਹ ਸੂਟ ਆਇਆ। ਨੌ ਰੰਗਾਂ ਵਿੱਚ ਕਢਾਈਆਂ ਵਾਲਾ ਵਿਆਹਾਂ ਸ਼ਾਦੀਆਂ ਲਈ ਸਪੈਸ਼ਲ ਵਿਚਿੱਤਰਾ ਸਿਲਕ ਦਾ ਨੈਕ ਤੇ ਬੂਟੀ ਦਾਮਨ ਵਰਕ ਹੋਇਆ। ਲਾਈਨਿੰਗ ਵੀ ਜਿਹੜੀ ਤੁਹਾਨੂੰ ਇਹਦੇ ਨਾਲ ਮਿਲੇਗੀ, ਕਿਉਂਕਿ ਜਿਹੜਾ ਬਾਟਮ ਦਾ ਫੈਬਰਿਕ ਆਏਗਾ ਉਹ ਲਗਭਗ ਪੰਜ ਮੀਟਰ ਦਾ ਆਏਗਾ। ਬਾਟਮ ਸ਼ੈਂਟੂਨ ਦਾ ਆਏਗਾ, ਦੁਪੱਟਾ ਵਿਚਿੱਤਰਾ ਸਿਲਕ ਦਾ ਆਏਗਾ, ਬਾਰਡਰ ਤੇ ਬੂਟੀ ਵਰਕ ਹੋਇਆ ਤੇ ਬਹੁਤ ਪਿਆਰਾ ਸੋਹਣਾ ਡਿਜ਼ਾਈਨ, ਬੜੇ ਪਿਆਰੇ ਨੇ ਸਾਰੇ। ਦੁਪੱਟਿਆਂ ਵਿੱਚੋਂ ਮੋਸਟ ਦੋ ਤਿੰਨ ਤਰ੍ਹਾਂ ਦੇ ਡਿਜ਼ਾਈਨ ਹੈਗੇ ਨੇ। ਬਾਟਮ ਪਲੇਨ ਆਏਗਾ, ਗਲੇ ਤੇ ਵਰਕ ਹੈ। ਰੰਗ ਇਹਦੇ ਵਿੱਚ ਲਗਭਗ ਦਸ ਨੇ, ਸਿਰਫ ਤੇ ਸਿਰਫ ਨੌ ਸੌ ਰੁਪਏ ਦੇ ਵਿੱਚ। ਚਾਰ ਰੰਗਾਂ ਦੇ ਵਿੱਚ ਕਾਟਨ ਦਾ ਬਹੁਤ ਹੀ ਪਿਆਰਾ ਦੁਪੱਟਾ ਸ਼ਿਫੋਨ ਦਾ ਨਾਲ, ਛੇ ਸੌ ਅੱਸੀ ਰੁਪਏ ਰੇਟ ਹੈ, free shipping charges all over India, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਜੋ ਵੀ ਰੇਟ ਦੱਸਦੀ ਹਾਂ ਸੂਟਾਂ ਦਾ ਫਾਈਨਲ ਉਹੀ ਰੇਟ ਹੁੰਦਾ, ਉਸ ਤੋਂ ਇਲਾਵਾ ਕੋਈ ਐਕਸਟਰਾ ਚਾਰਜਸ ਨਹੀਂ ਹੁੰਦੇ ਕਿਸੇ ਵੀ ਕਲੈਕਸ਼ਨ 'ਤੇ। ਮੋਡਾਲ ਦਾ ਆਏ ਆ ਫੈਬਰਿਕ ਦੇ ਨਾਲ, ਮੋਡਾਲ ਸਿਲਕ ਵਿੱਚ ਫੈਂਸੀ ਬਾਟਿਕ ਪ੍ਰਿੰਟ ਆਇਆ ਬਹੁਤ ਪਿਆਰਾ। ਬਾਟਮ ਵੀ ਤੁਹਾਨੂੰ ਮੋਡਾਲ ਸਿਲਕ ਦਾ ਮਿਲੇਗਾ, ਉਹਦੇ 'ਤੇ ਵੀ ਬਾਟਿਕ ਪ੍ਰਿੰਟ ਹੋਇਆ। ਕਾਟਨ ਸਿਲਕ ਦਾ ਤੁਹਾਨੂੰ ਦੁਪੱਟਾ ਮਿਲੇਗਾ ਅਤੇ ਉਹਦੇ 'ਤੇ ਵੀ ਬਾਟਿਕ ਪ੍ਰਿੰਟ ਹੋਇਆ। ਰੰਗ ਇਹਦੇ ਵਿੱਚ ਲਗਭਗ ਤੀਹ ਨੇ। ਸ਼ਰਟ, ਬਾਟਮ ਐਂਡ ਦੁਪੱਟਾ ਤਿੰਨੋਂ ਚੀਜ਼ਾਂ ਪ੍ਰਿੰਟਡ ਆਉਣਗੀਆਂ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਹੈ ਅਤੇ ਲਗਭਗ ਢਾਈ ਮੀਟਰ ਦਾ, ਦੋ ਮੀਟਰ ਚਾਲੀ ਤਾਂ ਜਿਹੜਾ ਤੁਹਾਨੂੰ ਦੁਪੱਟਾ ਇਹਦਾ ਮਿਲ ਜੇਗਾ। ਰੰਗ ਇਹਦੇ ਵਿੱਚ ਜਿਹੜੇ ਕਿ ਤੀਹ ਨੇ, ਸਾਰੇ ਹੀ ਸੂਟ ਅਵੇਲੇਬਲ ਨੇ। ਰੰਗ ਗਰਮੀਆਂ ਲਈ ਸਪੈਸ਼ਲ ਨੇ।
ਸਾਢੇ ਸੱਤ ਸੌ ਰੁਪਇਆ ਇਹਦਾ ਰੇਟ ਹੈ। ਰੰਗ ਜਿਹੜੇ ਨੇ ਹਰ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਹਰ ਤਰ੍ਹਾਂ ਦੇ ਲਾਈਟ, ਡਾਰਕ ਤੇ ਮੀਡੀਅਮ ਟੋਨਸ ਦੇ ਸਾਰੇ ਹੀ ਐਡ ਕੀਤੇ ਗਏ ਨੇ। ਤੁਸੀਂ ਅਗਰ ਬਾਈ ਕਰਨਾ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ, ਨੰਬਰ ਮੈਂ ਐਡ ਕੀਤਾ ਆ। ਸਟੇਟਸ ਵੇਖਣ ਲਈ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ ਆਪਣੇ ਨੇਮ ਤੇ ਸਿਟੀ ਦੇ ਨੇਮ ਨਾਲ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ। ਜੇਕਰ ਤੁਸੀਂ ਰੀਸੈਲਰ ਰੀਸੈਲਿੰਗ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਫਿਰ ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਫਿਰ ਤੁਹਾਨੂੰ ਡੇਲੀ ਦੀਆਂ ਜੋ ਵੀ ਅਪਡੇਟਸ ਹੋਇਆ ਕਰਨਗੀਆਂ ਸੂਟਾਂ ਦੀਆਂ ਆ ਜਾਇਆ ਕਰਨਗੀਆਂ। ਹਰ ਤਰ੍ਹਾਂ ਦੀਆਂ ਕਲੈਕਸ਼ਨਾਂ ਹਰ ਏਜ ਗਰੁੱਪ ਦੇ ਲਈ ਹਰ ਰੇਂਜ ਦੇ ਵਿੱਚ ਜਿਵੇਂ ਦੀਆਂ ਵੀ ਤੁਸੀਂ ਚਾਹੋਗੇ ਤੁਹਾਨੂੰ ਗਰੁੱਪ ਵਿੱਚੋਂ ਕਲੈਕਸ਼ਨਾਂ ਮਿਲ ਜਾਇਆ ਕਰਨਗੀਆਂ। ਹੁਣ ਗਰਮੀਆਂ ਲਈ ਸਪੈਸ਼ਲ ਕਾਟਨ ਦੇ ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ, ਨਵੇਂ ਨਵੇਂ ਰੰਗ ਆ ਰਹੇ ਨੇ ਤੇ ਮੈਂ ਕੋਸ਼ਿਸ਼ ਕਰਦੀ ਹਾਂ ਕਿ ਜਿੰਨੀ ਜਲਦੀ ਹੋ ਸਕੇ ਤੁਹਾਡੇ ਤੱਕ ਕਲੈਕਸ਼ਨਾਂ ਪਹੁੰਚ ਜਾਣ ਤੇ ਤੁਸੀਂ ਵੇਖੋ ਕਿ ਅੱਜ ਕੱਲ੍ਹ ਕਿਹੜੇ ਗਰਮੀਆਂ ਲਈ ਸਪੈਸ਼ਲ ਸਮਰ ਸਪੈਸ਼ਲ ਕਲੈਕਸ਼ਨਾਂ ਜਿਹੜੀਆਂ ਕਿ ਕਿਹੜੀਆਂ ਚੱਲ ਰਹੀਆਂ ਨੇ। ਆਫਰਾਂ ਵਾਲੀਆਂ ਕਲੈਕਸ਼ਨਾਂ ਵੀ ਹੁੰਦੀਆਂ ਨੇ, ਉਹ ਵੀ ਜਦੋਂ ਵੀ ਪੋਸੀਬਲ ਹੁੰਦਾ ਮੈਂ ਇੱਥੇ ਜ਼ਰੂਰ ਐਡ ਕਰ ਦਿੰਦੀ ਹਾਂ। ਬਹੁਤ ਹੀ ਪਿਆਰਾ ਸਲੱਬ ਮੋਡਲ ਵਿੱਚ ਐਲੀਗੈਂਟ ਦਾਮਨ ਦੇ ਨਾਲ ਬਹੁਤ ਹੀ ਪਿਆਰਾ ਫਲਾਵਰ ਪ੍ਰਿੰਟ ਵਾਲਾ ਹੈਂਡ ਵਰਕ, ਜਿਹੜਾ ਯੋਕ ਵਾਲਾ ਹੈਂਡ ਵਰਕ ਹੁੰਦਾ, ਉਹਦੇ ਨਾਲ ਦੁਪੱਟਾ ਔਰਗੈਂਜ਼ਾ ਦਾ ਜੈਕਵਰਡ ਦਾ ਡਿਜੀਟਲ ਪ੍ਰਿੰਟ ਨਾਲ ਮਿਲੇਗਾ। ਬਾਟਮ ਇਹਦਾ ਪਲੇਨ ਆਏਗਾ। ਰੰਗ ਇਹਦੇ ਵਿੱਚ ਤਿੰਨ ਚਾਰ ਹੈਗੇ ਨੇ, ਤਾਂ ਕਢਾਈ ਹੋਈ ਹੈ ਗਲੇ ਤੇ, ਗਲਾ ਬਣਿਆ ਹੋਇਆ, ਦੁਪੱਟਾ ਬੜਾ ਪਿਆਰਾ ਹੈ। ਵੈਡਿੰਗਸ 'ਤੇ ਪਾਉਣ ਲਈ ਬਹੁਤ ਵਧੀਆ ਸਿੰਪਲ ਸੋਬਰ ਜਿਹਾ ਸੂਟ ਹੈ। ਵੈਡਿੰਗਸ ਅਸੀਂ ਇਹਨੂੰ ਵੀਅਰ ਕਰ ਸਕਦੇ ਹਾਂ, ਛੋਟੇ ਮੋਟੇ ਫੰਕਸ਼ਨਾਂ 'ਤੇ ਵੀ ਇਹ ਸੂਟ ਜਿਹੜਾ ਪਾਇਆ ਜਾ ਸਕਦਾ। Boutique ਸਪੈਸ਼ਲ ਕਲੈਕਸ਼ਨ ਅਠਾਈ ਸੌ ਦੇ ਵਿੱਚ ਬਹੁਤ ਹੀ ਪਿਆਰਾ ਰੰਗ ਹੈ, ਰੰਗ ਬਹੁਤ ਟਰੈਂਡ ਕਰ ਰਿਹਾ ਅੱਜ ਕੱਲ੍ਹ। ਸਸਤੇ ਸੂਟ ਤਿੰਨ ਸੌ ਵਿੱਚ ਕਾਟਨ ਦਾ, ਲੀਚੀ ਬੀਚੀ ਕਾਟਨ ਦੇ ਨਾਲ ਆਇਆ, ਪ੍ਰਿੰਟਡ ਸ਼ਰਟ ਹੈ, ਬਾਟਮ ਪਲੇਨ ਆਏਗਾ, ਤਿੰਨ ਸੌ ਰੁਪਇਆ ਰੇਟ ਹੈ। ਚਾਰ ਸੂਟ ਲਓਗੇ ਤੇ ਹਜ਼ਾਰ ਵਿੱਚ ਪੈ ਜਾਣਗੇ। ਬਾਕੀ ਅਗਰ ਕੁਛ ਵੀ ਕੁਐਰੀ ਕਰਨੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.